ਆਹ ਉਹਦੇ ਸ਼ੇਰ, ਏਸ਼ੀਅਨ ਸ਼ੇਰ ਕਹਿੰਦੇ ਆ ਇਹਨੂੰ, ਕਮਾਲ ਆ ਨਾ। ਆਹ ਉਹਦੇ ਮੂੰਹ ਟੱਡਿਆ ਹੋਇਆ, ਇਹਦੀ ਦਹਾੜ ਦੇਖਣ ਵਾਲੀ ਹੁੰਦੀ ਹੈ, ਦਹਾੜ ਕਮਾਲ ਹੀ ਹੁੰਦੀ ਆ। ਆਹ ਦੇਖ ਸਕਦੇ ਹੋ ਤੁਸੀਂ, ਕਮਾਲ ਆ ਨਾ, ਕਿੱਡਾ ਸੋਹਣਾ ਨਜ਼ਾਰਾ ਤੁਹਾਨੂੰ ਨਜ਼ਰ ਆਊਗਾ ਇਹ। ਦੇਖੋ ਕਿਰਾ, ਇਹਦੇ ਬਾਰੇ ਹੋਰ ਵੀ ਆਪਾਂ ਜਾਣਕਾਰੀ ਕਰਦੇ ਹਾਂ, ਕਿਰਾਂ ਨੂੰ ਚੰਗੀ ਤਰ੍ਹਾਂ ਦੇਖ ਲਈਏ। ਆਹ ਦੇਖੋ ਦਰਿਆਈ ਘੋੜੇ, ਲੈ ਆ ਤਿੰਨ, ਇੱਕ ਨਹੀਂ ਦੋ ਨਹੀਂ ਤਿੰਨ ਆ ਦਰਿਆਈ ਘੋੜੇ, ਜਿਹਨੂੰ ਹਿੱਪੋ ਜਾਂ ਕਹਿ ਦਿੰਦੇ ਹੁੰਦੇ ਆ। ਦੇਖਿਓ ਹੈਗਾ ਨਾ ਕਮਾਲ ਇਹ। ਇਹਨਾਂ ਦੀ ਉਮਰ 40 ਸਾਲ ਹੁੰਦੀ ਆ। ਤੇ ਦੂਜੀ ਵੱਡੀ ਗੱਲ ਇਹ ਦੱਸਦੇ ਆ ਵੀ ਇਹਨਾਂ ਨੂੰ ਗੁਲਾਬੀ ਰੰਗ ਦਾ ਮੁੜਕਾ ਆਉਂਦਾ ਵਾ। ਪਹਿਲੀ ਵਾਰ ਹਾਥੀ ਦੇ ਦੰਦਾਂ ਦੇ ਨਾਲ ਦੇਖੋਗੇ। ਆਮ ਤੌਰ ਤੇ ਇਹਨਾਂ ਦੇ ਦੰਦ ਕੱਢੇ ਹੁੰਦੇ ਆ, ਉਹ ਦੇਖੋ ਕਿਰਾ ਕਿੱਡੇ ਕਿੱਡੇ ਦੰਦ ਆ, ਜਮਾ ਓਰੀਜਨਲ ਹੀ ਕਹਿ ਸਕਦੇ ਆ। ਕਿਉਂ ਦਰਸ਼ਨ ਭਾਈ, ਅੱਗੇ ਕਹਿੰਦੇ ਨਹੀਂ ਸੀ ਹੁੰਦੇ ਹਾਥੀ ਜਿਉਂਦਾ ਲੱਖ ਦਾ, ਮਰਿਆ 1.25 ਲੱਖ ਦਾ। ਹੁਣ ਤਾਂ ਸਮਾਂ ਬਹੁਤ ਬੀਤ ਗਿਆ, ਰੇਟ ਵਧੇ ਹੋਣਗੇ ਕਿ ਨਹੀਂ? ਉਹ ਦੇਖਿਓ ਇੱਕ ਸਿੰਗ ਵਾਲਾ ਦਰਿਆਈ ਗੈਂਡਾ, ਭਾਰਤ ਦਾ ਏਸ਼ੀਆ ਦਾ ਕਹਿੰਦੇ ਸਭ ਤੋਂ ਵੱਡਿਆਂ ਦੇ ਵਿਸ਼ਾਲ ਆਕਾਰ ਵਾਲਿਆਂ ਚ ਆ ਜਾਂਦਾ ਇਹ। ਯਾਰ ਕਿਸੇ ਨੇੜੇ ਪੰਜ ਜ਼ੂਮ ਕਰਿਓ ਮਾੜਾ ਜਿਹਾ, ਕਿਹੇ ਜੀ ਕਿਹੇ ਹਿਸਾਬ ਕਿਤਾਬ ਦਾ ਇਹ ਤਾਂ ਦੱਸ ਰਹੀ ਨਹੀਂ ਕਿਸੇ ਚੀਜ਼ ਦਾ ਹੁੰਦਾ ਹੋਣਾ। ਸਿੰਗ ਜਿਹਾ ਤਾਂ ਮੈਨੂੰ ਲੱਗਦਾ ਨੇ ਘਸਾ ਲਿਆ ਹਨਾ, ਆਹ ਮਿੱਟੀ ਵਾਲੇ ਢੇਰ ਜਿਹੇ 'ਚ ਮਾਰ ਮਾਰ ਕੇ। ਦੁਨੀਆ ਦੀ ਸਭ ਤੋਂ ਵੱਡੀ ਗਾਂ ਉਹ ਸੀ, ਗੌਰ ਗਾਂ ਕਹਿੰਦੇ ਆ ਇਹਨੂੰ, ਗੌਰ। ਉਹ ਤੁਹਾਡੀ ਸਕਰੀਨ ਤੇ ਆ ਜਾਊਗੀ। ਇਹ ਤਕਰੀਬਨ ਦਿਨ ਦੇ ਵਿੱਚੋਂ 15 ਤੋਂ 18 ਘੰਟੇ ਤੱਕ ਖਾਈ ਹੋਈ ਜਾਂਦੀ ਆ। ਰਾਇਲ ਬੰਗਾਲ tiger ਉਹ ਫਿਰਦਾ। ਇਹ ਭਾਰਤ ਦਾ ਰਾਸ਼ਟਰੀ ਪਸ਼ੂ ਬਾਘ ਆ। ਕਿਸੇ ਸਮੇਂ ਜਿਹੜੀਆਂ 8 ਜਾਂ ਬਾਘਾਂ ਦੀਆਂ ਨਸਲਾਂ ਪਾਈਆਂ ਜਾਂਦੀਆਂ ਸੀ, ਉਹਨਾਂ ਚੋਂ ਇੱਕ ਆ ਇਹ। ਇਹਨਾਂ ਚੋਂ 3 ਅਲੋਪ ਹੋ ਚੁੱਕੀਆਂ ਤੇ ਕੁਛ ਕੀ ਬਚੀਆਂ ਵਾ, ਆਹ ਦੇਖ ਸਕਦੇ ਹੋ ਕਿ ਉਹ ਸ਼ੁਤਰਮੁਰਗ ਆ। ਇਹ ਸ਼ੇਰ ਤੱਕ ਨੂੰ ਵੀ ਮਾਰਨ ਦੀ ਸ਼ਕਤੀ ਰੱਖਦੇ ਆ। ਮਤਲਬ ਜਦੋਂ ਇਹ ਆਪਦੇ ਬੱਚਿਆਂ ਦੀ ਰੱਖਿਆ ਕਰਦੇ ਤਾਂ ਦੱਸਦੇ ਆ ਵੀ ਇਹ ਸ਼ੇਰ ਤੱਕ ਨੂੰ ਵੀ ਖਤਮ ਕਰ ਸਕਦੇ ਆ, ਐਡੇ ਤਕੜੇ ਆ। ਦਰਸ਼ਕੋ, ਇਹ ਮਕਾਊ ਹੁੰਦਾ ਵਾ। ਇਹ ਵਿਸ਼ਵ ਦੇ ਸਭ ਤੋਂ ਵੱਡੇ ਤੋਤਿਆਂ ਦੇ ਵਿੱਚੋਂ ਇੱਕ ਨਸਲ ਆ। ਖੂਬਸੂਰਤ ਆ, ਬੁੱਧੀਮਾਨ ਵੀ ਤੇ ਮਿਲਣਸਾਰ ਵੀ ਆ। ਮਿਲਣਸਾਰ ਵੀ ਆ, ਇਹਦਾ ਮਤਲਬ ਇਹ ਲੀਡਰ ਬਣਨਗੇ ਬਾਈ, ਮਿਲਣਸਾਰ ਆ, ਇਹ ਨਿੱਘੇ ਸੁਭਾਅ ਦੇ ਮਾਲਕ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਦਿੱਲੀ 'ਚ ਆ ਪਹੁੰਚੇ ਆ, ਦਿੱਲੀ ਦੇ ਚਿੜੀਆ ਘਰ ਦੇ ਵਿੱਚ, zoo ਦੇ ਵਿੱਚ। ਇਹ ਕਿੱਥੇ ਆ? ਇਹ ਪੁਰਾਣਾ ਕਿਲ੍ਹਾ ਜਿਹੜਾ ਪਾਂਡਵਾਂ ਦਾ ਕਿਲ੍ਹਾ ਕਹਿੰਦੇ ਸੀ, ਪੁਰਾਣਾ ਕਿਲ੍ਹਾ ਦਿੱਲੀ ਦਾ, ਉਸ ਕਿਲ੍ਹੇ ਦੇ ਨਾਲ ਹੀ ਆ ਚਿੜੀਆ ਘਰ। ਆਓ ਚੱਲਦੇ ਆ, ਬਾਈ ਦਰਸ਼ਨ ਹੋਣੀ ਮੂਹਰੇ ਮੂਹਰੇ ਤਿਆਰ ਆਈ ਤੇ ਬਹੁਤ ਵੱਡੇ ਵੱਡੇ ਜਾਨਵਰ ਵੀ ਇੱਥੇ ਹੈਗੇ ਆ ਤੇ ਅੱਗੇ ਜਾ ਕੇ ਦੇਖਦੇ ਆ। ਕਿਵੇਂ ਵੀਰੇ ਦਰਸ਼ਨ?
ਬਹੁਤ ਵਧੀਆ ਬਾਈ।
ਗੁੱਡ ਮੈਨ। ਤੇ ਜਾਓ ਚੱਲਦੇ ਆ ਤੇ ਗੋਪੀ ਬਾਈ ਕੈਮਰੇ ਤੇ ਆ, ਅੱਗੇ ਚੱਲਦੇ ਆ। ਆ ਫੈਟਰਾਂ ਸਾਜੋ ਸਮਾਨ ਕਰ ਲੈਣ ਲੱਗੇ ਆ। ਸ਼ੇਰ ਚੀਤੇ ਬਹੁਤ ਵਧੀਆ ਵਾ। ਸਾਡਾ ਟਾਰਗੇਟ ਆ ਵੀ ਇੰਡੀਆ 'ਚ ਜਿੰਨੇ ਵੀ ਚਿੜੀਆ ਘਰ ਆ ਸਾਰੇ ਫਿਲਮਾਉਣੇ ਆ। ਕਿਉਂ ਬਈ?
ਬਹੁਤ ਬਹੁਤ ਘੈਂਟ ਚੀਜ਼ ਆ ਬਾਈ, ਦੇਖਣ ਯੋਗ ਚੀਜ਼ ਆ ਗਈ।
ਹਾਂ,
ਤੇ ਆਪਾਂ ਅੱਗੇ ਜਾ ਕੇ ਦੇਖਦੇ ਆ ਕੀ ਆ ਇੱਥੇ।
ਚਲੋ ਆਓ ਚੱਲੀਏ, ਇਹ ਲੈ ਕੇ ਆਇਆ ਸਾਨੂੰ। ਚਲੋ ਵੀ ਆ ਜਾਓ। ਸ਼ੁਰੂ ਕਰ ਚੁੱਕੇ ਆ। ਕਿੱਡਾ ਸੋਹਣਾ ਵਿਊ। ਇਹ ਦਿੱਲੀ ਦੇ ਵਿੱਚ ਆ ਯਾਰ, ਦਿੱਲੀ ਦੇ ਵਿੱਚ ਵੀ ਜੰਗਲ ਹੋ ਸਕਦਾ ਵਾ, ਜਿੱਥੇ ਪਾਸੇ ਸੀਮੈਂਟ ਦੀਆਂ ਇਮਾਰਤਾਂ ਵੱਡੀਆਂ ਵੱਡੀਆਂ ਤੇ ਉੱਥੇ ਇਹ ਖੂਬਸੂਰਤ ਦ੍ਰਿਸ਼ ਆ, ਦਰਖਤ ਦਰੁਖਤ ਜੇ ਪੁਰਾਣੇ ਲੱਗੇ ਹੋਏ ਨਜ਼ਰ ਆ ਜਾਣਗੇ। ਵਿੱਚ ਹੀ ਹੰਸ ਜੇ ਫਿਰਦੇ ਆ, ਉਹ ਪਰੇ ਚਲੇ ਗਏ ਡਰਦੇ ਮਾਰੇ। ਤੇ ਖੈਰ ਚੱਲਦੇ ਆ ਅੱਗੇ ਦੇਖਦੇ ਆ, ਬਹੁਤ ਸ਼ਾਨਦਾਰ ਨਜ਼ਾਰਾ। ਸੁਣੋ ਨਾ ਲਮਟੀਂਗ ਜਿਹਾ ਕੀ ਕਰੀ ਜਾਂਦਾ ਆ, ਲਮਟੀਂਗ ਆ ਹੁੰਦੇ ਆ, ਆ ਬੈਠੇ ਆ ਨਾ ਉੱਤੇ, ਵਾਈਟ ਪੇਂਟਡ ਸਟਾਰਕ ਕਹਿ ਦਿੰਦੇ ਆ ਇਹਨਾਂ ਨੂੰ। ਇਹਦੀ ਜਿਹੜੇ ਫਰ ਆ ਐਂ ਲੱਗਣਗੇ ਜਿਵੇਂ ਪੇਂਟ ਕੀਤੇ ਹੁੰਦੇ ਆ। ਵਾਈਟ ਪੇਂਟਡ ਸਟਾਰਕ ਕਹਿ ਦਿੰਦੇ ਆ, ਪੰਜਾਬੀ 'ਚ ਇਹਨੂੰ ਲਮਟੀਂਗ ਕਹਿ ਦਿੰਦੇ ਆ। ਗੋਪੀ ਵੀਰੇ ਉਹ ਦਿਖਾਇਓ, ਉਹਦੇ ਬੈਠਾ ਤਾਂ ਨਰਾਲਾ ਜਿਹਾ ਹੋਇਆ, ਆਜੂਗਾ ਜੀ ਸਹੀ ਆ, ਨਰਾਲਾ ਜਿਹਾ ਹੋਇਆ ਬੈਠਾ, ਆਜੋ ਤੁਰਿਓ ਅੱਗੇ ਨੂੰ। ਇਹ ਲਮਟੀਂਗ ਆ ਸਾਰੇ, ਇੱਧਰਲੇ ਪਾਸੋਂ ਬਹੁਤ ਵਧੀਆ ਆਊਗਾ। ਆ ਬੈਠੇ ਆ ਯਾਰ ਹੁਣੀ, ਹੁਣੇ ਬੱਚੇ ਦੇ ਕੇ ਹਟੇ ਆ। ਲੈ ਚੁੰਝਾਂ ਕਿੱਡੀਆਂ ਕਿੱਡੀਆਂ। ਇੱਧਰ ਹੋਰ ਇੱਧਰ ਨੂੰ ਆਜੋ, ਇੱਧਰ ਨੂੰ ਆਜੋ। ਆ ਵਾਈਟ ਪੇਂਟਡ ਸਟਾਰਕ ਕਹਿੰਦੇ ਇਹਨੂੰ, ਲਮਟੀਂਗ ਕਹਿੰਦੇ ਆ ਦਰਸ਼ਕੋ, ਆ ਦੇਖ ਸਕਦੇ ਹੋ ਤੁਸੀਂ। ਤੇ ਆ ਲਮਟੀਂਗ ਕਹਿੰਦੇ ਆ ਇਹਨੂੰ। ਆ ਲੈ ਆ ਦੇਖਿਓ ਕਿਰਾ ਥੱਲੇ ਬੱਚੇ ਇਹਨਾਂ ਦੇ ਬੈਠੇ। ਪੰਜਾਬੀ 'ਚ ਆਪਾਂ ਸੁਣਿਆ ਸੀ ਲਮਟੀਂਗ ਜਾ ਕੀ ਕਰੀ ਜਾਂਦਾ, ਇਹ ਉਹ ਲਮਟੀਂਗ ਆ, ਇਹ ਕਲਰਫੁੱਲ ਪੰਛੀ ਆ ਇਹ। ਆ ਪੋਲ ਦੇ ਵਿੱਚ ਸਾਰੇ ਇੱਧਰ ਪੰਛੀ ਪੰਛੀ ਆ, ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੇ ਬੈਠੇ ਹੋਏ ਆਪਾਂ ਨੂੰ ਦਿਸ ਜਾਣਗੇ। ਸ਼ੇਰ ਦੀ ਪੂਛ ਵਾਲਾ ਬਾਂਦਰ, ਬਾਂਦਰ ਤਾਂ ਸੁਣੇ ਸੀ ਪਰ ਸ਼ੇਰ ਦੀ ਪੂਛ ਵਾਲੇ ਹੋਣਗੇ, ਆਹ ਗੱਲ ਪਹਿਲੀ ਵਾਰੀ ਤੁਸੀਂ ਦੇਖੋਗੇ। ਆਹ ਦੇਖੋ ਕਿਰਾਂ ਲੈ ਸ਼ੇਰ ਦੀ ਪੂਛ ਵਾਲਾ ਬਾਂਦਰ ਬੈਠਾ ਨਾ, ਤਾਂ ਆਹ ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਤੇ ਆਹ ਬਹੁਤ ਖੂਬਸੂਰਤ ਹੈ, ਇਹ ਵੀ ਕਮਾਲ ਆ। ਇੱਧਰ ਦੋ ਤਿੰਨ ਹੈਗੇ ਆ ਇਹ। ਇਹ ਦਕਸ਼ਣ ਭਾਰਤ ਦੇ ਕਹਿੰਦੇ ਪਾਇਆ ਜਾਂਦਾ, ਉਧਰਲੇ ਪਾਸੋਂ ਕਿਤੇ ਲਿਆ ਕੇ ਇਹਨਾਂ ਨੇ ਛੱਡਿਆ ਵਾ ਦਿੱਲੀ ਦੇ ਵਿੱਚ। ਤੇ ਇਹ ਸਮੂਹਾਂ 'ਚ ਰਹਿੰਦੇ ਆ, ਮਤਲਬ 10-20 ਜਣੇ ਇਕੱਠੇ ਹੀ ਰਹਿੰਦੇ ਆ, ਮਤਲਬ ਗਰੁੱਪ 'ਚ ਰਹਿੰਦੇ ਆ। ਤੇ ਫਿਰ ਇਹਨਾਂ ਦੀ ਗੱਲਬਾਤ ਬਣਦੀ ਆ। ਉਹ ਪਰੇ ਤੁਰਿਆ ਫਿਰਦਾ ਕੋਈ, ਫਿਰ ਇੱਧਰ ਆ ਰਿਹਾ ਸੀ। ਹਾਂ ਦੇਖ ਸਕਦੇ ਹੋ ਉਹ ਜਾਂਦਾ ਤੁਰਿਆ, ਇਹ ਸ਼ੇਰ ਦੀ ਪੂਛ ਵਾਲਾ ਬਾਂਦਰ ਸੀਗਾ। ਉਹਦੇ ਪਾੜਾ ਹਿਰਨ ਬੈਠਾ, ਜਿਹਦੀ ਸ਼ਕਲ ਕੁਝ ਨਾ ਕੁਝ ਦੱਸਿਆ ਜਾਂਦਾ ਵੀ ਸੂਰ ਦੇ ਨਾਲ ਵੀ ਮਿਲਦੀ ਜੁਲਦੀ ਹੁੰਦੀ ਆ, ਤੇ ਕਾਫੀ ਸੋਹਣਾ ਵਾ। ਜਿਹੜਾ ਪਾੜਾ ਹੁੰਦਾ ਸੁੰਦਰ ਚੀਤਲ ਦੀ ਜਾਤੀ ਦੇ ਕਰੀਬ ਦਾ ਹੁੰਦਾ ਵਾ, ਹੌਗ ਡੀਅਰ ਕਹਿੰਦੇ ਆ ਜਿਹਨੂੰ। ਤੇ ਇਹਦਾ ਸਾਈਜ਼ 105 ਤੋਂ 115 ਸੈਂਟੀਮੀਟਰ ਤੱਕ ਹੀ ਹੁੰਦਾ ਤੇ weight 35 ਤੋਂ 45 ਕਿਲੋਗ੍ਰਾਮ ਤੱਕ ਦਾ ਇਹ ਹੁੰਦਾ। ਤੇ ਲਾਈਫ ਇਹਨਾਂ ਦੀ 15 ਤੋਂ 20 ਸਾਲ ਹੀ ਹੁੰਦੀ ਆ। ਕਾਫੀ ਆ। ਆਹ ਦੇਖ ਇੱਧਰਲੇ ਪਾਸੇ ਵੀ ਫਿਰਦੇ ਆ, ਕੁਛ ਨਜ਼ਰ ਆ ਜਾਣਗੇ ਤੁਹਾਨੂੰ ਦਰਖਤਾਂ ਦੇ ਵਿੱਚ। ਆਹ ਦਰਖਤ ਕਿੱਡੇ ਕਿੱਡੇ ਸੋਹਣੇ ਆ ਯਾਰ, ਉਹ ਪਰੇ ਫਿਰਦੇ ਥੋੜ੍ਹੇ ਦੂਰ ਆ ਸਾਡੀ ਇਮਾਰਤ ਤੋਂ। ਤੇ ਦੇਖ ਸਕਦੇ ਹੋ ਕਿੱਡਾ ਸੋਹਣਾ ਵਿਊ ਤੁਹਾਨੂੰ ਨਜ਼ਰ ਆਊਗਾ। ਕਹਿ ਸਕਦੇ ਆ ਕਿ ਵਾਈਟ ਬੱਕ ਕਹਿ ਦਿੰਦੇ ਆ ਮਿਰਗ, ਚਿੱਟੇ ਮਿਰਗ ਦੇਖਣੇ ਤਾਂ ਉਹ ਸੀ, ਉਹ ਫਿਰਦੇ ਆ, ਚਿੱਟੇ ਵੀ ਹੈਗੇ ਆ, ਦੂਜੇ ਵੀ ਹੈਗੇ ਆ। ਤੇ ਇਹ ਇਹਨਾਂ ਦੀ ਉਮਰ ਦੱਸੀ ਜਾਂਦੀ ਆ ਵੀ 10 ਤੋਂ 15 ਸਾਲ ਹੀ ਹੁੰਦੇ ਆ ਜਿਹੜੇ ਚਿੱਟੇ ਜੇ ਫਿਰਦੇ, ਚਿੱਟੇ ਤੇ ਦੂਜੇ ਸੇਮ ਹੀ ਆ। ਤੇ ਜਿਹੜੇ ਮੇਲ ਆ ਉਹਨਾਂ ਦੇ ਸਿੰਗ ਜਿਹੇ ਦਿੱਤੇ ਹੋਣਗੇ, ਦੂਜੇ ਮਾਦਾ ਵਾ। ਤੇ ਇਹਨਾਂ ਦੀ ਜੇ ਦੱਸਿਆ ਭਾਰ ਜਿਹੜਾ ਹੁੰਦਾ 35 ਤੋਂ 40 ਕਿਲੋਗ੍ਰਾਮ ਹੀ ਹੁੰਦਾ ਇਹਨਾਂ ਦਾ ਭਾਰ। ਤੇ ਇਹ ਕਾਫੀ ਭਾਰਤ ਦੇ ਸਭ ਤੋਂ ਸੁੰਦਰ ਮਿਰਗ ਦੇ ਵਿੱਚ ਗਿਣਿਆ ਗਿਆ ਵਾ, ਮਤਲਬ ਇਹ ਸਭ ਤੋਂ ਸੁੰਦਰ ਬੱਕ ਜਿਹਨੂੰ ਵਾਈਟ ਬੱਕ ਕਹਿ ਦਿੰਦੇ ਆ, ਉਹ ਚੀਜ਼ ਤੁਸੀਂ ਦੇਖ ਰਹੇ ਹੋ ਇਸ ਵਕਤ ਸਕਰੀਨ ਤੋਂ। ਕਾਫੀ ਝੁੰਡ ਦੇ ਵਿੱਚ ਵੀ ਫਿਰਦੇ ਆ ਰਹੇ ਸੀ, ਉਹ ਕਾਫੀ ਝੁੰਡ ਦੇ ਵਿੱਚ ਤੁਹਾਨੂੰ ਫਿਰਦੇ ਹੋਏ ਦਿਸ ਜਾਣਗੇ। ਬਹੁਤ ਖੂਬਸੂਰਤ ਮਾਹੌਲ ਆ ਇੱਥੋਂ ਦਾ ਵੀ। ਸੇਵਾ ਸੰਭਾਲ ਬਹੁਤ ਕੀਤੀ ਆ। ਦਰਖਤ ਦਿਖਾਇਓ ਥੋੜ੍ਹਾ ਜਿਹਾ 5x ਤੇ ਕਰਕੇ ਦਿਖਾ ਦਿਓ ਭਾਵੇਂ। ਆਹ ਸਾਰਾ ਬਹੁਤ ਸੋਹਣੇ ਦਰਖਤਾਂ ਦੇ ਵਿੱਚ ਰਹਿੰਦੇ ਆ, ਮਾਹੌਲ ਬਹੁਤ ਚੰਗਾ ਦਿੱਤਾ ਵਾ ਇਹਨਾਂ ਨੂੰ।
ਇਹ ਕ੍ਰਿਸ਼ਨ ਮਿਰਗ ਕਹਿੰਦੇ ਆ ਇਹਨੂੰ, ਬਲੈਕ ਬੱਕ ਕਹਿੰਦੇ ਆ ਇਹਨੂੰ। ਇਹਨਾਂ ਦੀ ਉਮਰ ਵੀ 10 ਤੋਂ 15 ਸਾਲ ਹੀ ਹੁੰਦੀ ਆ। ਕਾਲੇ ਜਿਹੇ ਰੰਗ ਦੇ ਤੁਹਾਨੂੰ ਦਿਸਣਗੇ, ਇਹਨੂੰ ਕ੍ਰਿਸ਼ਨ ਮਿਰਗ ਕਹਿੰਦੇ ਆ। ਇਹ ਭਾਰਤ ਦਾ ਸਭ ਤੋਂ ਸੁੰਦਰ ਜਾਨਵਰਾਂ ਦੇ ਵਿੱਚ ਗਿਣੇ ਜਾਂਦੇ ਤੇ ਬਹੁਤ ਫੁਰਤੀਲਾ ਹੁੰਦਾ, ਮਤਲਬ ਕਾਫੀ ਛਾਲਾਂ ਛੁਲਾਂ ਜਿਹੀਆਂ ਮਾਰਦਾ ਤੇ ਖੁੱਲ੍ਹੇ ਘਾਹ ਦੇ ਮੈਦਾਨਾਂ ਦੇ ਵਿੱਚ ਇਹਦਾ ਨਿਵਾਸ ਹੁੰਦਾ ਵਾ ਤੇ ਐਂ ਵਿੱਚ ਤੁਰਿਆ ਫਿਰਦਾ ਵਾ, ਜ਼ਿੰਦਗੀ ਦੇ ਰੰਗ ਮਾਣਦਾ। ਕਾਫੀ ਖੂਬਸੂਰਤ ਆ। ਸਾਈਜ਼ ਇਹਦਾ ਹੁੰਦਾ 75 ਤੋਂ 125 ਸੈਂਟੀਮੀਟਰ ਤੱਕ ਤੇ ਭਾਰ 35 ਤੋਂ 40 ਕਿਲੋ ਹੁੰਦਾ ਇਹਦਾ। ਆਹ ਦੇਖ ਸਕਦੇ ਹੋ, ਕਾਲੇ ਜਿਹੇ ਨਜ਼ਰ ਆ ਜਾਣਗੇ ਤੁਹਾਨੂੰ। ਕਮਾਲ ਹੀ ਆ ਨਾ, ਦੇਖੋ ਕਿਰਾ ਖੂਬਸੂਰਤੀ ਦੇਖੋ ਕਿੰਨੀ ਆ। ਦੁਨੀਆ ਦੀ ਸਭ ਤੋਂ ਵੱਡੀ ਗਾਂ ਉਹ ਸੀ, ਗੌਰ ਗਾਂ ਕਹਿੰਦੇ ਆ ਇਹਨੂੰ, ਗੌਰ। ਉਹ ਤੁਹਾਡੀ ਸਕਰੀਨ ਤੇ ਆ ਜਾਊਗੀ। ਇਹ ਤਕਰੀਬਨ ਦਿਨ ਦੇ ਵਿੱਚੋਂ 15 ਤੋਂ 18 ਘੰਟੇ ਤੱਕ ਖਾਈ ਹੋਈ ਜਾਂਦੀ ਆ। ਤੁਸੀਂ ਲਾ ਲਓ ਸਾਹਿਬ, ਵੱਡੀ ਨਾ ਹੋਵੇ ਤਾਂ ਹੋਰ ਹੋਊਗੀ ਕੀ? ਮਤਲਬ ਕਮਾਲ ਹੀ ਆ ਨਾ। ਇਹ ਗੱਲ ਇਹ ਆ ਵੀ ਇਹ ਵਿਲੁਪਤ ਹੋਤੀ ਪ੍ਰਜਾਤੀ ਆ, ਮਤਲਬ ਹੁਣ ਲੁਪਤ ਹੁੰਦੀ ਜਾਂਦੀ ਆ, ਬਹੁਤ ਘੱਟ ਰਹਿ ਗਈਆਂ, ਕਿਤੇ ਕਿਤੇ ਤਾਂ ਸਾਂਭ ਕੇ ਰੱਖੀਆਂ ਹੋਈਆਂ। ਗੌਰ ਨਸਲ ਦੀ ਇਹ 10 ਤੋਂ 15 ਸਾਲ ਹੀ ਇਹਦੀ ਉਮਰ ਹੁੰਦੀ ਆ। ਵੱਡੀ ਗੱਲ ਇਹ ਆ, ਦਿਨ ਦੇ ਇੱਕ 15 ਤੋਂ 18 ਘੰਟੇ ਖਾਈ ਹੋਈ ਜਾਣਾ, ਘਾਹ ਉਹਦੇ ਲੱਗੇ ਹੀ ਰਹਿਣਾ ਵਾ ਤੇ ਆਲਸੀ ਵੀ ਆ। ਦੁਨੀਆ ਦੀ ਸਭ ਤੋਂ ਵੱਡੀ ਗਾਂ ਵਾ ਇਹ ਗੌਰ ਗਾਂ। ਉਹ ਜਿਹੜਾ ਚਾਰ ਸਿੰਗਾਂ ਵਾਲਾ ਹਿਰਨ ਆ ਨਾ, ਇਹਨੂੰ ਮਨੀਪੁਰੀ ਹਿਰਨ ਕਹਿੰਦੇ ਆ। ਆਹ ਦੇਖੋ ਕਿਰਾ, ਚਾਰ ਸਿੰਗਾਂ ਵਾਲਾ ਮਨੀਪੁਰੀ ਹਿਰਨ ਕਹਿੰਦੇ ਆ ਇਹ ਚੀਜ਼ ਨੂੰ। ਤੇ ਇਹਦੀ ਉਮਰ ਹੁੰਦੀ ਆ 12 ਤੋਂ 15 ਸਾਲ ਹੀ ਸਾਰੀ ਹੁੰਦੀ ਆ, ਪਰ ਮਨੀਪੁਰੀ ਹਿਰਨ ਦੇ ਤੌਰ ਤੇ ਇਹਨੂੰ ਜਾਣਿਆ ਜਾਂਦਾ ਵਾ। ਮਤਲਬ ਇਹਦਾ ਕਾਫੀ ਮਹੱਤਤਾ ਮੰਨੀ ਗਈ ਹੈ। ਜੰਗਲਾਂ ਦੇ ਵਿੱਚ ਤੁਰਦਾ ਫਿਰਦਾ, ਘਾਹ ਘੂਹ ਖਾਂਦਾ, ਹੁਣ ਇੱਥੇ ਸ਼ਾਂਤੀ ਨਾਲ ਬੈਠਾ। ਇਹਦੇ ਜਿਹੜੇ ਸਿੰਗ ਆ ਇਹ ਐਂ ਰਹਿੰਦੇ ਆ, ਤਕੜੇ ਹੀ ਆ ਚਾਰੇ ਦੇ ਚਾਰੇ, ਮਤਲਬ ਕਦੇ ਹਥਿਆਰ ਪੂਰੇ ਤਕੜੇ ਦਿੱਤੇ ਆ ਇਹਨੂੰ। ਆਹ ਦੇਖ ਸਕਦੇ ਹੋ ਤੁਹਾਡੇ ਸਾਹਮਣੇ, ਕਮਾਲ ਹੀ ਆ ਨਾ। ਚਲੋ ਚੱਲ ਗਏ ਅਗਲੇ ਪਾਸੇ ਆਪਾਂ। ਉਹ ਦੇਖਿਓ, ਇੱਕ ਸਿੰਗ ਵਾਲਾ ਦਰਿਆਈ ਗੈਂਡਾ, ਭਾਰਤ ਦਾ, ਏਸ਼ੀਆ ਦਾ ਕਹਿੰਦੇ ਸਭ ਤੋਂ ਵੱਡਿਆਂ ਦੇ ਵਿਸ਼ਾਲ ਆਕਾਰ ਵਾਲਿਆਂ ਚ ਆ ਜਾਂਦਾ ਇਹ। ਯਾਰ ਕਿਸੇ ਨੇੜੇ ਪੰਜ ਜ਼ੂਮ ਕਰਿਓ ਮਾੜਾ ਜਿਹਾ, ਕਿਹੇ ਜੀ ਕਿਹੇ ਹਿਸਾਬ ਕਿਤਾਬ ਦਾ ਇਹ ਤਾਂ ਅਸਰ ਹੀ ਨਹੀਂ ਕਿਸੇ ਚੀਜ਼ ਦਾ ਹੁੰਦਾ ਹੋਣਾ। ਸਿੰਗ ਜਿਹਾ ਤਾਂ ਮੈਨੂੰ ਲੱਗਦਾ ਨੇ ਘਸਾ ਲਿਆ ਹਨਾ, ਆਹ ਮਿੱਟੀ ਵਾਲੇ ਢੇਰ ਜਿਹੇ 'ਚ ਮਾਰ ਮਾਰ ਕੇ। ਸਿੰਗ ਤਾਂ ਛੋਟਾ ਜਿਹਾ ਹੀ ਆ ਇਹਦਾ। ਲੈ ਆਹ ਪਿਆ ਬੇਫਿਕਰਿਆ ਹੋਇਆ। ਕਮਾਲ ਆ ਨਾ, ਬਹੁਤ ਖੂਬਸੂਰਤ ਮਾਹੌਲ ਆ ਯਾਰ। ਵਿੱਚ ਹੀ ਮੋਰ ਤੁਰੇ ਫਿਰਦੇ ਆ, ਸਟੋਰਕ ਆਹ ਤੇ ਉੱਠ ਮੂੰਹ ਕਰ ਲਿਆ, ਕਰ ਚੱਕ ਲਿਆ, ਮੂੰਹ ਚੱਕ ਲਿਆ, ਧੌਣ ਚੱਕ ਲਈ, ਧੌਣ ਚੱਕ ਲਈ, ਧੌਣ ਚੱਕ ਲਈ ਨੇ, ਧੌਣ ਚੱਕ ਲਈ। ਕਰਿਓ ਗੌਰ, ਕਰਿਓ ਗੌਰ, ਕਰਿਓ ਗੌਰ। ਲੈ ਹੈਂ, ਮਾਰਦਾ ਮੂੰਹ ਮਾਰਿਆ ਮਾੜਾ ਜਿਹਾ ਹਿਲਾਉਂਦਾ। ਇਹ ਤਾਂ ਯਾਰ ਕਿਤੇ ਰਾਸ਼ਨ ਹੀ ਬਹੁਤ ਖਾਂਦਾ ਹੋਊਗਾ। ਕਮਾਲ। ਦਰਸ਼ਕੋ, ਇਹ ਮਕਾਊ ਹੁੰਦਾ ਵਾ। ਇਹ ਵਿਸ਼ਵ ਦੇ ਸਭ ਤੋਂ ਵੱਡੇ ਤੋਤਿਆਂ ਦੇ ਵਿੱਚੋਂ ਇੱਕ ਨਸਲ ਆ। ਖੂਬਸੂਰਤ ਆ, ਬੁੱਧੀਮਾਨ ਵੀ ਤੇ ਮਿਲਣਸਾਰ ਵੀ ਆ, ਮਿਲਣਸਾਰ ਵੀ ਆ। ਇਹਦਾ ਮਤਲਬ ਇਹ ਲੀਡਰ ਬਣਨਗੇ ਬਾਈ, ਮਿਲਣਸਾਰ ਆ, ਇਹ ਨਿੱਘੇ ਸੁਭਾਅ ਦੇ ਮਾਲਕ ਆ। ਇਹ ਕਦੇ ਵੀ ਸੰਘਣੇ ਜੰਗਲਾਂ ਦੇ ਵਿੱਚ ਰਹਿੰਦੇ ਆ, ਪਰ ਫਿਲਹਾਲ ਇਹ ਇੱਥੇ ਚਿੜੀਆ ਘਰ ਦੇ ਵਿੱਚ ਆ। ਤੇ ਦੱਸਿਆ ਜਾਂਦਾ ਵੀ weight ਇਹਦਾ ਕਿਲੋ ਸਵਾ ਕੁ ਕਿਲੋ ਹੁੰਦਾ ਵਾ ਤੇ ਉਮਰ ਇਹਦੀ ਹੁੰਦੀ ਆ 50 ਸਾਲ।
ਨਿੱਕਾ ਜਿਹਾ ਹੈਗਾ, 50 ਸਾਲ ਤੱਕ ਉਮਰ ਜਿਉਂਦਾ ਇਹ। ਤੁਹਾਨੂੰ ਮੈਂ ਦੱਸ ਦਿਆਂ ਗੱਲਬਾਤ। ਤੇ ਇਹ ਦੂਜੀ ਗੱਲ ਇਹ ਆ, ਇਹ ਮਹਿੰਗੇ ਬਹੁਤ ਹੁੰਦੇ ਆ, ਮਤਲਬ ਮਹਿੰਗੇ ਬਹੁਤ ਹੁੰਦੇ, ਜੇ ਕਿਸੇ ਨੂੰ ਲੈਣੇ ਹੋਣ ਨਾ ਤੇ ਮਹਿੰਗੇ ਬਹੁਤ ਮਿਲਦੇ ਆ ਇਹ। ਆ ਦਰਸ਼ਕੋ ਫੈਜ਼ੈਂਟ ਆ, ਫੈਜ਼ੈਂਟ ਦੀ ਨਸਲ ਹੀ ਆ ਇਹ। ਮੈਨੂੰ ਤਾਂ ਫੈਜ਼ੈਂਟ ਹੀ ਲੱਗਿਆ ਵਾ। ਇਹਨੂੰ ਕਹਿੰਦੇ ਸਿਲਵਰ ਫੈਜ਼ੈਂਟ ਕਹਿੰਦੇ ਆ ਇਹਨੂੰ। ਆ ਜਿਹੜਾ ਤੁਸੀਂ ਵੇਖ ਰਹੇ ਆ ਨਾ, ਚਿੱਟੀ ਕਲਗੀ ਆ ਮੋਰ ਜਿਹੇ ਵਾਂਗੂ। ਤੇ ਇਹ ਕਿਦਾ ਵੀ 9 ਤੋਂ 10 ਸਾਲ ਹੀ ਜਿਉਂਦਾ ਇਹ। ਕਿਲੋ ਤੋਂ ਲੈ ਕੇ 2 ਕਿਲੋ ਤੱਕ ਇਹਦਾ ਭਾਰ ਹੁੰਦਾ ਤੇ ਕਾਫੀ ਸੋਹਣਾ ਵਾ। ਮਤਲਬ ਦੱਖਣੀ ਪੂਰਬ ਏਸ਼ੀਆ ਦੇ ਵਿੱਚ ਕਹਿੰਦੇ ਮੁੱਖ ਤੌਰ ਤੇ ਪਾਇਆ ਜਾਂਦਾ ਵਾ ਤੇ ਜੰਗਲਾਂ ਜੁੰਗਲਾਂ ਦੇ ਵਿੱਚ, ਪਹਾੜਾਂ ਦੇ ਵਿੱਚ ਐਂ ਪਾਏ ਜਾਂਦੇ ਤੇ ਪਰ ਫਿਲਹਾਲ ਇੱਥੇ ਆ। ਤੇ ਜਿਹੜੇ ਨਰ ਹੁੰਦੇ ਆ ਕਾਲੇ ਤੇ ਸਫੇਦ ਰੰਗ ਦੇ ਹੁੰਦੇ ਆ, ਜਦ ਕਿ ਮਾਦਾ ਹੁੰਦੀ ਆ ਮੁੱਖ ਰੂਪ 'ਚ ਭੂਰੇ ਰੰਗ ਦੀ ਹੁੰਦੀ ਆ। ਇਹਨਾਂ ਪੰਛੀਆਂ ਦੇ ਵਿੱਚ ਮਰਦ ਜ਼ਿਆਦਾ ਸੋਹਣੇ ਹੁੰਦੇ ਆ ਤੇ ਇਹਨਾਂ ਦੇ ਦੂਜੀਆਂ ਮਾਦਾ ਪੰਛੀ ਉਹ ਘੱਟ ਸੋਹਣੀਆਂ ਹੁੰਦੀਆਂ ਵਾ। ਇਹ ਜੈਬਰਾ ਫਿੰਚ ਪੰਛੀ ਆ, ਇਹ ਦੱਸਿਆ ਜਾਂਦਾ ਵੀ ਆਸਟ੍ਰੇਲੀਆ ਦੇ ਭਾਗਾਂ 'ਚ ਪਾਏ ਜਾਂਦੀ ਆ ਤੇ ਇਹਨਾਂ ਦੀ ਚੁੰਝ ਲਾਲ ਆ, ਖੰਭ ਭੂਰੇ ਜਿਹੇ ਤੇ ਉੱਤੇ ਬਿੰਦੀਆਂ ਟਿਮਕਣੀ ਜਿਸ ਨੂੰ ਨਜ਼ਰ ਆ ਜਾਣਗੇ। ਬਹੁਤ ਖੂਬਸੂਰਤ ਆ ਯਾਰ, ਕਮਾਲ ਹੀ ਆ। 5 ਤੋਂ 10 ਸਾਲ ਦੀ ਇਹਨਾਂ ਦੀ ਉਮਰ ਹੁੰਦੀ ਆ, ਪਰ ਜਿੰਨੀ ਵੀ ਉਮਰ ਜਿਉਂਦੀਆਂ ਇਹ ਪੂਰੀ ਟੌਰ ਦੇ ਨਾਲ, ਐਂ ਕਹਿ ਸਕਦੇ ਹਾਂ ਆਪਾਂ ਇਹਨਾਂ ਦੇ ਹਨਾ, ਕਮਾਲ ਹੀ, ਕਿੰਨੀ ਖੂਬਸੂਰਤੀ ਕਿੰਨੀ ਹੈ ਇਹਨਾਂ ਦੀ। ਨਿੱਕੀਆਂ ਜਿਹੀਆਂ ਨਿਸ਼ਰ ਨਿਸ਼ਰ ਕਰਦੇ, ਕਦੇ ਉਹ ਟਾਹਣੀ ਤੇ ਕਦੇ ਉਹ ਟਾਹਣੀ ਤੇ ਤੁਰੀਆਂ ਫਿਰਦੀਆਂ, ਬਹੁਤ ਪਿਆਰੇ ਵੀ, ਕਮਾਲ ਹੀ ਆ। ਨਜ਼ਾਰਾ ਆ ਗਿਆ ਦੇਖ ਕੇ ਇਹਨਾਂ ਨੂੰ। ਇਹ ਵੀ ਦਿੱਲੀ ਦੇ ਵਿੱਚ ਹੀ ਆ। ਆਹ ਦੇਖੋ ਦਰਿਆਈ ਘੋੜੇ, ਲੈ ਆ ਤਿੰਨ, ਇੱਕ ਨਹੀਂ ਦੋ ਨਹੀਂ ਤਿੰਨ ਆ ਦਰਿਆਈ ਘੋੜੇ, ਜਿਹਨੂੰ ਹਿੱਪੋ ਜਾਂ ਕਹਿ ਦਿੰਦੇ ਹੁੰਦੇ ਆ। ਦੇਖਿਓ ਹੈਗੇ ਨਾ ਕਮਾਲ ਇਹ। ਇਹਨਾਂ ਦੀ ਉਮਰ 40 ਸਾਲ ਹੁੰਦੀ ਆ। ਤੇ ਦੂਜੀ ਵੱਡੀ ਗੱਲ ਇਹ ਦੱਸਦੇ ਆ ਵੀ ਇਹਨਾਂ ਨੂੰ ਗੁਲਾਬੀ ਰੰਗ ਦਾ ਮੁੜਕਾ ਆਉਂਦਾ ਵਾ। ਤੇ ਤੀਜੀ ਵੱਡੀ ਗੱਲ ਇਹ ਦੱਸਦੇ ਆ ਵੀ ਪਾਣੀ ਦੇ ਵਿੱਚ ਲੰਮੇ ਪਏ ਸੁੱਤੇ ਰਹਿੰਦੇ ਆ, ਆਟੋਮੈਟਿਕ ਹੀ ਮੂੰਹ ਤਾਂਹ ਹੋ ਜਾਂਦਾ ਤੇ ਸਾਹ ਲੈ ਲੈਂਦੇ ਆ, ਨਹੀਂ ਤੇ ਵਿੱਚ ਹੀ ਐਂ ਸੁੱਤੇ ਰਹਿੰਦੇ ਆ ਇਹ। ਗਰਮੀ ਬਾਹਲੀ ਮੰਨਦੇ ਆ ਇਹ ਤੇ ਤਾਂਹੀਓ ਪਾਣੀ ਦੇ ਵਿੱਚ ਹੀ ਆ ਤਿੰਨ ਆ ਇਹ। ਤੁਹਾਨੂੰ ਮੈਂ ਦੱਸ ਦਿਆਂ ਕਮਾਲ ਹੀ ਆ ਨਾ, 300 ਕਿਲੋ ਵਜਨ ਹੁੰਦਾ ਇਹਨਾਂ ਦਾ। ਜਿਵੇਂ ਜ਼ਮੀਨ ਦੇ ਉੱਤੇ ਘੋੜਾ ਫੁਰਤੀਲਾ ਹੁੰਦਾ ਨਾ, ਉਵੇਂ ਹੀ ਦਰਿਆ ਦੇ ਵਿੱਚ ਆ ਦਰਿਆਈ ਘੋੜਾ ਫੁਰਤੀਲਾ ਹੁੰਦਾ ਵਾ। ਝਾਕਦਾ ਨਾ ਟੇਢਾ ਟੇਢਾ ਜਿਹਾ ਆਪਣੇ ਵੱਲ। ਕਮਾਲ। ਦੇਖਿਓ ਕਿਰਾ ਮੂੰਹ ਕਿੱਡਾ ਵਾ, ਇਹ ਖਰਬੂਜਾ ਜਿਹਾ ਮੂੰਹ 'ਚ ਪਾ ਦੀ ਤਾਂ ਇੱਕ ਚੁਟਕੀ ਨਾਲ ਭੰਨਦਾ। ਦੇਖੀ ਹੋਣੀ ਆ ਤੁਸੀਂ ਵੀਡੀਓ। ਆ ਲੈ ਮੂੰਹ ਜਿਹਾ ਮਾਰੀ ਜਾਂਦਾ ਲੈ। ਕਾਫੀ ਵਿਸ਼ਾਲ ਆਕਾਰ ਦੇ ਵਿੱਚ ਹੁੰਦਾ, 300 ਕਿਲੋ ਵਜਨ ਵਾਲਾ, 300 ਕਿਲੋ ਨਹੀਂ 3000 ਕਿਲੋ ਵਜਨ ਵਾਲਾ ਭਾਰ ਹੁੰਦਾ ਇਹਦਾ। Very good. 2x, ਹਾਂ ਬਸ ਬਸ ਇਹ ਚੱਲੀ।
ਉਹ ਦੇਖਿਓ ਵੀਰੇ ਗੋਪੀ ਵੀਰ, ਮਗਰਮੱਛ ਦਿਖਾਇਓ, ਮੂੰਹ ਖੋਲੀ ਬੈਠਾ ਨਾ। ਆ ਲੈ, ਇਹ ਮਗਰਮੱਛ ਆ ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਪਾਣੀ ਦੇ ਵਿੱਚ ਜ਼ਿਆਦਾਤਰ ਰਹਿੰਦੇ ਆ। ਆਹ ਦੇਖ ਸਕਦੇ ਕਮਾਲ। ਪਰਲੇ ਪਾਸੇ ਵੀ ਇੱਕ ਬੈਠੇ, ਪਰਲੇ ਪਾਸੇ ਵੀ। ਇਹ ਮਾਦਾ ਵਾ, ਮਾਦਾ ਦੱਸਿਆ ਜਾਂਦਾ ਵੀ ਇਹ ਮਾਦਾ ਵਾ। ਹਾਂਜੀ, ਤੇ ਕਮਾਲ ਆ ਨਾ, ਬਹੁਤ ਖੂਬਸੂਰਤ ਆ ਵੀ। ਚਾਰੇ ਪਾਸੇ ਝੀਲ ਜੀ ਬਣੀ ਹੋਈ ਆ ਲੈ, ਤੇ ਉਹਦੇ ਵਿਚਕਾਰ ਇਹ ਮੌਜ ਨਾਲ ਬੈਠੇ ਆ। ਆਜੋ ਕਰਾ ਇੱਧਰਲੇ ਪਾਸੇ, ਕਾਫੀ ਖੂਬਸੂਰਤ ਮਾਹੌਲ ਆ। ਰੁੱਖ ਵੀ ਬਹੁਤ ਪੁਰਾਣੇ ਪੁਰਾਣੇ ਰੁੱਖ ਆ। ਇੱਥੇ ਆਉਣ ਦੀ ਟਿਕਟ ਹੈਗੀ ਆ 80 ਰੁਪਈਏ ਇੱਕ ਬੰਦੇ ਦੀ, ਕੈਮਰੇ ਦੀ ਕੋਈ ਟਿਕਟ ਨਹੀਂ। ਆਹ ਰਕਸ਼ਾ ਜਾਂ ਕਰਾ ਲੋਗੇ, ਇਹਦੀ ਅੱਡ ਹੋਊਗੀ, ਪਤਾ ਨਹੀਂ ਕਿੰਨੀ ਹੋਊ, ਅਸੀਂ ਕਿਰਾਇਆ ਨਹੀਂ, ਕਿਉਂਕਿ ਅਸੀਂ ਤੁਰ ਕੇ ਦੇਖਣਾ ਚਾਹੁੰਦੇ ਸੀ। ਹੁਣ ਜਿਹੜੀ ਚੀਜ਼ ਅਸੀਂ ਤੁਰ ਕੇ ਦੇਖ ਲੈਣੀ ਆ, ਉਹ ਤਾਂ ਲੈ ਗਿਆ ਭੁੰਡਾ ਜਾਓ, ਕਿਹਦਾ ਕਿਹੜੀ ਚੀਜ਼ ਛੱਡ ਦੇ। ਜਦੋਂ ਆਪਾਂ ਤੁਰਨ ਦਾ ਹੀ ਫੈਸਲਾ ਕਰ ਲਿਆ, ਜੰਗਲ ਦੇ ਵਿੱਚ ਉਹਨੂੰ ਮੰਨਣਾ ਵਾ, ਤਾਂ ਫਿਰ ਤੁਰ ਕੇ ਮੇਰੇ ਖਿਆਲ 'ਚ ਜ਼ਿਆਦਾ ਬੈਟਰ ਆ। ਜੇ ਕੋਈ ਗੋਡੇ ਗਿੱਟੇ ਦੀ ਪ੍ਰੋਬਲਮ ਆ, ਫਿਰ ਤੁਸੀਂ ਉਹ ਭੁੰਡਾ ਜਿਹਾ ਕਰਾ ਲਓ, ਜਾਂ ਨਿੱਕੇ ਬੱਚੇ ਆ ਵੀ ਜਿੱਥੇ ਲੋੜ ਪਈ ਉਹਨੂੰ ਵਰਤ ਲਓ, ਪਰ ਅਦਰਵਾਈਜ਼ ਤੁਰ ਕੇ ਦੇਖਣ ਦੇ ਵਿੱਚ ਜ਼ਿਆਦਾ ਸਵਾਦ ਆ। ਜਿਵੇਂ ਆਹ ਯਾਰ ਜੰਗਲੀ ਬੂਟੀਆਂ ਵਗੈਰਾ, ਦਰਖਤ ਦਰੁਖਤ ਦੇਖਣ ਦੇ ਵਿੱਚ ਹੈ ਕਿ ਨਾ ਕਿੰਨਾ ਆਨੰਦ, ਕਿੰਨੀਆਂ ਆਵਾਜ਼ਾਂ ਆਉਂਦੀਆਂ ਵਾ। ਤੁਸੀਂ ਉਹ ਆਟੋ ਜਾਂ ਲੰਘਦਾ ਵੀ ਕੋਲ ਦੀ ਦੇਖਿਆ, ਕਿੰਨੀ ਉਹਦੀ ਆਵਾਜ਼ ਸੀ, ਤੇ ਕਿੱਥੇ ਇੱਥੇ ਪੰਛੀਆਂ ਪਰਿੰਦਿਆਂ ਦੀਆਂ ਆਵਾਜ਼ਾਂ ਸੁਣਨੀਆਂ ਆ ਝੀਲ ਦੇ ਵਿੱਚ। ਲੈ ਦ੍ਰਿਸ਼ ਇਹੋ ਜਿਹੇ ਦੇਖਣ ਨੂੰ ਮਿਲਦੇ ਜਿਹਦਾ ਕੋਈ ਮੁੱਲ ਹੀ ਕੋਈ ਨਹੀਂਗਾ। ਤੇ ਖੈਰ ਅਗਲੇ ਪਾਸੇ ਦੱਸਿਆ ਵੀ ਸ਼ੇਰ, ਭਾਲੂ, ਹਾਥੀ ਹੈ ਨਾ, ਹਾਥੀ ਉਧਰਲੇ ਪਾਸੇ ਹਾਥੀ ਰਾਜਾ, ਤੇ
ਹਾਂਜੀ, ਹਾਥੀ ਬਾਈ। ਪਰ ਬਈ ਇੱਕ ਗੱਲ ਹੋਰ ਆ, ਬਹੁਤ ਵਧੀਆ ਚਿੜੀਆ ਘਰ ਹੈਗਾ ਦਿੱਲੀ ਦੇ ਵਿੱਚ।
ਬਹੁਤ ਕਮਾਲ।
ਬਹੁਤ ਕਮਾਲ ਦੇ ਜਾਨਵਰ ਆ ਕੇ ਦੇਖਣ ਨੂੰ ਮਿਲ ਰਹੇ ਤੇ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਆ ਬਾਈ ਜਾਨਵਰ।
ਜਾਨਵਰ ਵੀ ਵਧੀਆ ਵਾ, ਸਾਫ ਸਫਾਈ ਕਿੰਨੀ ਆ।
ਹਾਂ, ਸਾਫ ਸਫਾਈ।
ਆਹ ਦੇਖ ਲੈ, ਜਮਾਂ ਸਾਫ ਪਈਆਂ ਨਾ,
ਇੱਕ ਬਾਈ ਮਾਹੌਲ ਬਹੁਤ ਵਧੀਆ ਹੈਗਾ, ਮਤਲਬ ਕਿ ਦੇਖਣ ਵਾਸਤੇ ਕੋਈ ਰੌਲਾ ਰੱਪਾ ਨਹੀਂਗਾ।
ਰੌਲਾ ਰੱਪਾ ਨਹੀਂ। ਇਹ ਲਾਲ ਸੌਰੀ ਉਹ ਪੁਰਾਣੇ ਕਿਲੇ ਦੇ ਕੋਲੇ ਆ ਦਿੱਲੀ ਦੇ ਵਿੱਚ। ਨਕਸ਼ੇ ਦੇ ਉੱਪਰ ਹੋ ਗਏ, ਸਾਰਾ ਤੁਹਾਡੇ ਸਾਹਮਣੇ ਆਈ ਜਾਣਾ ਵਾ। ਉਹ ਦਰਖਤ ਤੇ ਤਾਂ ਬੈਠੇ ਆ ਲੈ। ਪਹਿਲੀ ਵਾਰ ਹਾਥੀ ਦੇ ਦੰਦਾਂ ਦੇ ਨਾਲ ਦੇਖੋਗੇ। ਆਮ ਤੌਰ ਤੇ ਇਹਨਾਂ ਦੇ ਦੰਦ ਕੱਢੇ ਹੁੰਦੇ ਆ, ਉਹ ਦੇਖੋ ਕਿਰਾ ਕਿੱਡੇ ਕਿੱਡੇ ਦੰਦ ਆ, ਜਮਾ ਓਰੀਜਨਲ ਹੀ ਕਹਿ ਸਕਦੇ ਆ। ਕਿਉਂ ਦਰਸ਼ਨ ਭਾਈ, ਅੱਗੇ ਕਹਿੰਦੇ ਨਹੀਂ ਸੀ ਹੁੰਦੇ ਹਾਥੀ ਜਿਉਂਦਾ ਲੱਖ ਦਾ, ਮਰਿਆ 1.25 ਲੱਖ ਦਾ।
1.25 ਲੱਖ ਦਾ
ਹੁਣ ਤਾਂ ਸਮਾਂ ਬਹੁਤ ਬੀਤ ਗਿਆ, ਰੇਟ ਵਧੇ ਹੋਣਗੇ ਕਿ ਨਹੀਂ?
ਰੇਟਾਂ ਦਾ ਬਾਈ ਮੈਂ ਦੰਦ ਹੀ ਪਹਿਲੀ ਵਾਰ ਦੇਖਿਆ ਹਾਥੀ ਦੇ।
ਦੰਦ ਦੀ ਬਹੁਤ ਪਹਿਲੀ ਵਾਰੀ ਦੇਖੋਗੇ ਤੁਸੀਂ ਇਹ ਹਾਥੀ ਦੰਦ ਆ ਰਹੇ ਜੀ ਸਹੀ। ਤੁਹਾਨੂੰ ਮੈਂ ਦੱਸਦੇ ਆ, ਰਾਜੇ ਮਹਾਰਾਜੇ ਇਹਨਾਂ ਦੇ ਗਹਿਣੇ ਬਣਾਉਂਦੇ ਹੁੰਦੇ ਸੀਗੇ, ਬਹੁਤ ਮਹਿੰਗੇ। ਏਵਰੀ ਕਹਿੰਦੇ ਸ਼ਾਇਦ ਇਹਨੂੰ, ਉਸ ਦਾ ਗਹਿਣੇ ਗੁਣੇ ਜਿਹੜੇ ਬਣਾਉਂਦੇ ਆ ਇਹਦੇ ਹਾਥੀ ਦੰਦਾਂ ਦੇ, ਬਹੁਤ ਮਹਿੰਗੇ। ਮੈਨੂੰ ਤਾਂ ਐਂ ਲੱਗਦਾ ਵੀ ਰਾਜਿਆਂ ਨੇ ਦੰਦ ਦੁੰਦ ਕੱਢੇ ਆ ਹਾਥੀਆਂ ਦੇ, ਮਾੜੇ ਬੰਦੇ ਦਾ ਬਸ ਦਾ ਰੋ ਕਿੱਥੇ ਹਾਥੀ ਫੜਨਾ।
ਰੋਟੀ ਤਾਂ ਬੰਦੇ ਨੂੰ ਆਪ ਨੂੰ ਮਸਾਂ ਮਿਲਦੀ ਸੀ ਤੇ ਹਾਥੀਆਂ ਨੂੰ ਕਿੱਥੋਂ ਰਜਾ ਲੂਗਾ। ਬਾਕੀ ਹੁਣ ਹਾਥੀ ਕਿਤੇ ਕੰਮ ਵੀ ਨਹੀਂ ਆਉਂਦੇ ਹੋਣੇ। ਅੱਗੇ ਤਾਂ ਚੱਲ ਪਿੰਡ 'ਚ ਗੇੜਾ ਜਾ ਕਢਾਉਂਦੇ ਹੁੰਦੇ ਸੀ ਨਾ ਜੰਗਾਂ ਯੁੱਧਾਂ 'ਚ।
ਪਹਿਲਾਂ ਬਾਈ ਮਹਾਰਾਜੇ ਜਦੋਂ ਜਾਂਦੇ ਸੀ ਆਪਦੇ ਰਥ ਵਗੈਰਾ ਉਹਨਾਂ ਦੇ ਮੂਹਰੇ ਚਲਾਉਂਦੇ ਹੁੰਦੇ ਸੀ ਬਾਈ, ਨਗਾਰਾ ਵਗੈਰਾ ਧਰ ਕੇ ਜਾਂ ਕੁਝ ਵੀ ਉੱਪਰ ਬੈਠ ਕੇ।
ਹਾਂ, ਜੰਗਾਂ ਯੁੱਧਾਂ 'ਚ ਕੰਮ ਆਉਂਦੇ ਸੀ। ਹੁਣ ਤਾਂ ਇਹ ਵੀ ਨਹੀਂ, ਹੁਣ ਤਾਂ ਮੈਂ ਰੇਟ ਘੱਟ ਹੀ ਹੋਣਗੇ ਫਿਰ।
ਹਾਂ, ਰੇਟ ਘਟੇ ਕਿਉਂਕਿ ਹੁਣ ਕੰਮ ਹੀ ਨਹੀਂ ਬਾਈ ਇੰਨੇ ਆਉਂਦੇ,
ਹਾਂ, ਚਿੜੀਆ ਘਰਾਂ 'ਚ ਭਾਵੇਂ ਕੋਈ ਰੱਖ ਕੇ ਟਿਕਟ ਕਮਾ ਕੇ ਲੈ ਲੇ, ਪਰ ਉਹ ਹੁਣ ਸ਼ਾਇਦ ਵਰਤੋਂ 'ਚ ਨਹੀਂ ਆਉਂਦੇ।
ਨਹੀਂ ਆਉਂਦੇ ਬਾਈ।
ਹਾਂ, ਆਜੋ ਇੱਧਰਲੇ ਪਾਸੇ ਦੇਖੀਏ। ਇੱਧਰਲੇ ਪਾਸੋਂ ਉਹਨੇ ਥੋੜ੍ਹਾ ਜਿਹਾ ਮੁੜ ਗਿਆ ਕਿਉਂਕਿ ਫਿਰ ਦਿਖਾਈ ਚੱਲੋ ਇਹਨੂੰ। ਇਹ ਆ ਹਾਥੀ, ਹਾਥੀ ਰਾਜਾ, ਕਮਾਲ ਹੀ ਆ ਯਾਰ, ਹਨਾ। ਇੱਕ ਅੰਕੁਸ਼ ਨਹੀਂ ਕਹਿੰਦਾ, ਉਹਨਾਂ ਨੇ ਰਨੋਂ ਪਰ ਅੰਕੁਸ਼ ਲਗਾ ਦਿਆ, ਕ੍ਰਿਕਟ 'ਚ ਸੁਣਦੇ ਹੁੰਦੇ ਆ। ਅੰਕੁਸ਼ ਹੁੰਦਾ ਉਹਦੇ ਸਿਰ 'ਚ ਨਾ ਇੱਕ ਮਾਰ ਕੇ ਛੋਟਾ ਜਿਹਾ ਹੁੰਦਾ ਵਾ ਇੱਕ ਤੀਲਾ ਕੰਡਾ ਜਿਹਾ, ਉਹਦੇ ਨਾਲ ਇਹਨੂੰ ਕੰਟਰੋਲ ਕਰ ਲੈਂਦੇ ਸੀਗੇ। ਇਹ ਏਸ਼ੀਆਈ ਹਾਥੀ ਆ, ਇਹਨੂੰ ਭਾਰਤੀ ਹਾਥੀ ਦੇ ਤੌਰ ਤੇ ਵੀ ਜਾਣਦੇ ਆ। ਵਿਸ਼ਾਲ ਜਾਨਵਰ ਤਾਂ ਤੁਹਾਡੇ ਸਾਹਮਣੇ ਹੈਗੇ ਹੀ ਆ। ਭਾਰਤ, ਮਲੇਸ਼ੀਆ, ਸ਼੍ਰੀਲੰਕਾ 'ਚ ਆਮ ਪਾਇਆ ਜਾਂਦਾ। ਕਿਸੇ ਸਮੇਂ ਇਹਦਾ ਵਪਾਰਕ ਤੌਰ ਤੇ ਵੀ ਵਰਤੋਂ ਕਰਦੇ ਸੀਗੇ, ਬਹੁਤ ਕੰਮ ਆਉਂਦਾ ਸੀ, ਪਰ ਹੁਣ ਵਿਚਾਰਾ ਆਈਂ ਆ। ਨਕੀਲੇ ਕਾਫੀ ਦੰਦ ਤਕੜੇ ਆ ਹਾਥੀ। ਹਾਥੀ ਭੱਜਦਾ ਬਹੁਤ ਆ, ਰੇਸ 'ਚ ਨਹੀਂ ਕੋਈ ਹਰਾ ਸਕਦਾ ਇਹਨੂੰ।
ਬਾਈ ਜਿਵੇਂ ਆਪਾਂ ਕਹਿੰਦੇ ਸੀ ਨਾ ਬੰਦੇ ਦੀ ਉਮਰ 100 ਸਾਲ ਆ, ਇਹਦੀ ਉਮਰ ਵੀ 80, 60 ਤੋਂ 80 ਸਾਲ ਆਰਾਮ ਦੀ ਉਮਰ ਆ ਬਾਈ ਇਹਦੀ।
ਹਾਂ, ਤੇ ਦੂਜੀ ਗੱਲ ਹੋਰ ਆ, ਜਿਹੜਾ ਕੰਨ ਜਿਹੇ ਦਿੱਤੇ ਨਾ ਵੱਡੇ ਵੱਡੇ ਕੰਨ ਜੇ, ਇਹ ਹਵਾ ਦੇ ਕੇ ਆਪਦੇ ਸਰੀਰ ਦਾ ਟੈਂਪਰੇਚਰ ਵੀ ਸੈੱਟ ਕਰ ਲੈਂਦਾ।
ਹਾਂ, ਟੈਂਪਰੇਚਰ ਸੈੱਟ ਕਰਦੇ ਆ। ਹਾਂ ਬਾਈ,
ਹਾਂ, ਇਹ ਕਹਿ ਸਕਦੇ ਹਾਂ ਕਿ ਆਪਣੇ ਦੇਸ਼ ਦਾ, ਭਾਰਤ ਦਾ ਸਭ ਤੋਂ ਵੱਡਾ ਥਲੀ ਜੀਵ ਆ। ਆਹ ਉਹਦੇ ਡੰਡਾ ਜਿਹਾ ਚੱਕੇ ਉਹਦਾ, ਪੱਠੇ ਪੁੱਠੇ ਖਾ ਕੇ ਹਟਿਆ ਹਨਾ। ਆਹ ਉਹਦੇ ਸਾਬਤਾ ਹੀ ਜਾਂਦਾ ਸਾਰਾ ਕੁਛ।
ਇਹ ਬਾਈ ਮੈਨੂੰ ਲੱਗਦਾ ਗੰਨਾ ਵਗੈਰਾ ਹੈਗਾ ਜੀ, ਉਹਦਾ ਰਸ ਵਗੈਰਾ ਚੂਸ ਕੇ ਤੇ ਉਹ ਕਰ ਰਿਹਾ।
ਹਾਂ, ਮੈਨੂੰ ਤਾਂ ਚਰੀ ਜੀ ਲੱਗਦੀ ਆ।
ਹਾਂ ਜੀ, ਉਹ ਹਾਂ ਗੰਨੇ ਦੇ ਉਹ ਆ ਬਾਈ।
ਉਹ ਗੰਨੇ ਵੀ ਪਾਏ ਸੀ, ਉਹ ਚਰੀ ਵੀ ਆ। ਹਾਂ, ਸਹੀ ਆ, ਸਹੀ ਆ। ਕਮਾਲ ਯਾਰ, ਕਿੱਡਾ ਸੋਹਣਾ ਦ੍ਰਿਸ਼ ਆ, ਕਮਾਲ ਹੋ ਗਈ। ਬਹੁਤ ਸੋਹਣਾ ਪਿਆਰਾ ਮਾਹੌਲ ਆ, ਦਿੱਲੀ ਦੇ ਵਿੱਚ ਆ ਆਪਾਂ। ਆਹ ਕੋਸ ਮੀਨਾਰ ਹੁੰਦਾ ਸੀਗਾ, ਸ਼ੇਰ ਸ਼ਾਹ ਸੂਰੀ ਨੇ ਬਣਾਈ ਸੀ ਇਹ। ਇੱਕ ਤਾਂ ਕੰਮ ਇਹ ਸੀਗਾ ਦੂਰੀ ਨਾਪਣ ਦੇ ਲਈ, ਦੂਜਾ ਡਾਕ ਪ੍ਰਬੰਧ ਚਲਾਉਣ ਲਈ। ਕੋਸ ਮੀਨਾਰ ਇੱਕ ਕੋਸ 'ਚ ਲਗਭਗ 3 ਕਿਲੋਮੀਟਰ ਹੁੰਦੇ ਆ ਤੇ ਹਰੇਕ ਕੋਸ ਦੇ ਬਾਅਦ ਇਹ ਬਣੇ ਹੁੰਦੇ ਸੀ, ਇਹਨੂੰ ਕੋਸ ਮੀਨਾਰ ਕਹਿੰਦੇ ਸੀ। ਉਤਲੀ ਬਣਤਰ ਦੇਖ ਲਓ ਕਿਹੋ ਜਿਹੀ ਆ, ਫੁੱਲ ਬੂਟੇ ਪਾਏ ਸੀ। ਇਹ ਡਾਕ ਪ੍ਰਬੰਧ ਸੀ, ਮਤਲਬ ਇੱਕ ਘੋੜਾ ਭੱਜ ਕੇ ਦੂਜੇ ਥਾਂ ਆਉਂਦਾ ਸੀ, ਉਹ ਡਾਕ ਫੜਾ ਕੇ ਛੇਤੀ ਤੋਂ ਛੇਤੀ ਅੱਗੇ ਡਾਕ ਬਣਾਉਂਦਾ ਜਾਂਦਾ ਸੀ। ਇਹ ਤੁਸੀਂ ਆਪਣੇ ਪੰਜਾਬ ਤੱਕ ਉੱਧਰ ਵੀ ਆਮ ਤੁਸੀਂ ਵੇਖੇ ਹੋਣਗੇ, ਇਹ ਉਸ ਜ਼ਮਾਨੇ ਦੇ ਬਣੇ ਹੋਏ ਆ। ਮਤਲਬ ਸੁਨੇਹਾ ਦੇਣ ਦੇ ਇੱਕ ਡਿਊਟੀ ਇੱਥੇ ਪਹਿਰੇਦਾਰ ਬੈਠੇ ਸੀ, ਡਾਕ ਨੇ ਇੱਥੇ ਫੜਾਤੀ, ਅਗਲਾ ਗਾਂਹ ਅੱਗੇ ਗਾਂਹ, ਇਸ ਤਰੀਕੇ ਦੇ ਕੰਮ ਆਉਂਦਾ ਸੀ। ਇੱਕ ਦੂਰੀ ਮਾਪਣ ਦੇ ਕੰਮ ਆਉਂਦਾ ਸੀ ਤੇ ਇਹਦੇ ਨੇੜੇ ਤੇੜੇ ਸਰਾਵਾਂ ਵੀ ਹੁੰਦੀਆਂ ਸੀਗੀਆਂ, ਜਿੱਥੇ ਰਹਿਣਾ ਕਰਨਾ ਵਾ ਉੱਥੇ ਬੰਦਾ ਰਹਿ ਵੀ ਸਕਦਾ ਸੀ। ਇਹ ਸ਼ੇਰ ਸ਼ਾਹ ਸੂਰੀ ਦੇ ਬਣਾਏ ਸੀ। ਉਦੋਂ ਬਾਅਦ ਦੇ ਵਿੱਚ ਅਕਬਰ ਨੇ ਤੇ ਜਹਾਂਗੀਰ ਨੇ ਵੀ ਇਹਨਾਂ ਨੂੰ ਵਧਾਇਆ ਸੀਗਾ, ਕਿਉਂਕਿ ਪ੍ਰਬੰਧ ਚੰਗਾ ਸੀ ਕਰਕੇ। ਉਸ ਦੌਰ ਦੀ ਗੱਲਬਾਤ ਆ, ਮੁਗਲ ਕਾਲ ਦੇ ਵਿੱਚ ਇਹ ਬਣੇ ਸੀ। ਆਹ ਉਹਦੇ ਸ਼ੇਰ, ਏਸ਼ੀਅਨ ਸ਼ੇਰ ਕਹਿੰਦੇ ਆ ਇਹਨੂੰ, ਕਮਾਲ ਆ ਨਾ। ਆਹ ਉਹਦੇ ਮੂੰਹ ਟੱਡਿਆ ਹੋਇਆ, ਇਹਦੀ ਦਹਾੜ ਦੇਖਣ ਵਾਲੀ ਹੁੰਦੀ ਹੈ, ਦਹਾੜ ਕਮਾਲ ਹੀ ਹੁੰਦੀ ਆ। ਆਹ ਦੇਖ ਸਕਦੇ ਹੋ ਤੁਸੀਂ, ਕਮਾਲ ਆ ਨਾ, ਕਿੱਡਾ ਸੋਹਣਾ ਨਜ਼ਾਰਾ ਤੁਹਾਨੂੰ ਨਜ਼ਰ ਆਊਗਾ ਇਹ। ਦੇਖੋ ਕਿਰਾ, ਇਹਦੇ ਬਾਰੇ ਹੋਰ ਵੀ ਆਪਾਂ ਜਾਣਕਾਰੀ ਕਰਦੇ ਹਾਂ, ਕਿਰਾਂ ਨੂੰ ਚੰਗੀ ਤਰ੍ਹਾਂ ਦੇਖ ਲਈਏ ਵੀ ਕੀ ਚੀਜ਼ ਕੀ ਆ ਇਹ। ਆਹ ਦੇਖਿਓ ਕਿਰਾਂ, ਲੈ ਵਾਹ ਜੀ ਵਾਹ, ਉਹ ਬੈਠਾ ਤੁਹਾਨੂੰ ਦਿਸ ਜੂਗਾ। ਲੈ ਪੂਰਾ ਸ਼ਾਂਤੀ ਨਾਲ ਟਿਕਿਆ ਬੈਠਾ, ਮੂੰਹ ਘੁਮਾਉਣ ਦੀ ਵੇਟ ਕਰਦੇ ਆ ਕਦੋਂ ਮੂੰਹ ਘੁਮਾਵੇ ਤੇ ਇਹਦੇ ਦਰਸ਼ਨ ਕਰੀਏ। ਸ਼ੇਰ ਸ਼ੇਰ ਹੀ ਆ ਯਾਰ, ਸਿੰਘ ਦਾ ਮਤਲਬ ਵੀ ਸ਼ੇਰ ਅੱਜ ਆਪਣੇ ਨਾਂ ਦੇ ਨਾਲ ਲੱਗਿਆ ਹੋਇਆ। ਇਹਨੂੰ ਤਾਂ ਦੇਖਣਾ ਬਣਦਾ ਹੀ ਸੀ ਨਾ, ਕਿਉਂ ਵੀ? ਦੇਖਿਓ ਕਿਰਾ ਕਮਾਲ। ਦਰਸ਼ਕੋ, ਜਿਹੜਾ ਸ਼ੇਰ ਆ ਨਾ, ਇਹ ਤੁਹਾਨੂੰ ਦੱਸਦੇ ਆ ਵੀ ਅੱਜ ਕੱਲ੍ਹ ਤਾਂ ਹੁਣ ਗੁਜਰਾਤ ਦੇ ਵਿੱਚ ਹੈਗੇ ਆ, ਹੋਰ ਥਾਵਾਂ ਤੋਂ ਜ਼ਿਆਦਾਤਰ ਗਿਰ ਚਿੜੀਆ ਉਹਨਾਂ ਦਾ ਹੈਗਾ ਵਾ ਜੰਗਲ ਗਿਰਨਾ ਦਾ, ਉੱਥੇ ਪਾਏ ਜਾਂਦੇ ਆ। ਆਮ ਤੌਰ 'ਤੇ ਖਤਮ ਹੀ ਹੋ ਗਏ ਆ, ਬਹੁਤ ਘੱਟ ਪਾਏ ਜਾਂਦੇ। ਇਹ ਸਾਂਬਰ, ਚੀਤਲ, ਨੀਲ ਗਾਏ, ਜੰਗਲੀ ਸੂਰ, ਬੱਕਰੀਆਂ ਤੇ ਊਠ ਦਾ ਵੀ ਸ਼ਿਕਾਰ ਕਰ ਲੈਂਦਾ। ਜਿਹੜੀ ਸੱਚ ਨਰ ਆ ਜਿਹੜਾ, ਇਹ ਅਕਸਰ ਅੰਤਮ ਸਮੇਂ ਤੱਕ ਜੋੜਿਆਂ ਦੇ ਵਿੱਚ ਰਹਿੰਦਾ ਵਾ। ਜਿਹੜੀ ਮਾਦਾ ਵਾ ਉਹੀ ਸ਼ਿਕਾਰ ਕਰਦੀ ਆ ਤੇ ਸ਼ਿਕਾਰ ਨੂੰ ਪਹਿਲਾਂ ਨਰ ਗ੍ਰਹਿਣ ਕਰਦਾ, ਮਤਲਬ ਪਹਿਲਾਂ ਸ਼ੇਰ ਖਾਂਦਾ ਤੇ ਫਿਰ ਸ਼ੇਰਨੀ ਖਾਂਦੀ ਆ। ਇਹਦੀ ਇੱਕ ਖਾਸੀਅਤ ਆ, ਇਹ ਸਾਰਾ ਮਤਲਬ ਸਮੂਹ ਦੇ ਵਿੱਚ ਹੀ ਰਹਿੰਦੇ ਆ, ਇਹ ਇਕੱਠੇ ਹੀ ਰਹਿੰਦੇ ਆ। ਇਹਦੀ ਉਮਰ ਦੱਸੀ ਜਾਂਦੀ ਆ ਵੀ ਤਕਰੀਬਨ 16 ਤੋਂ ਲੈ ਕੇ 18 ਸਾਲ ਤੱਕ ਦੱਸੀ ਜਾਂਦੀ। ਟੌਪ ਸਪੀਡ ਦੀ 56 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਹੁੰਦੀ ਆ। 150 ਕਿਲੋਗ੍ਰਾਮ ਤੋਂ ਲੈ ਕੇ 250 ਕਿਲੋਗ੍ਰਾਮ ਤੱਕ ਇਹਦਾ ਭਾਰ ਹੁੰਦਾ ਵਾ, ਮਤਲਬ ਬਹੁਤ ਭਾਰਾ। ਕਿੰਨਾ, 2.5 ਟਨ ਕੁਆਂਟਲ ਹੋ ਗਿਆ?
ਹਾਂਜੀ, 2.5 ਕੁਇੰਟਲ ਤੋਂ ਉੱਪਰ ਹੋ ਗਿਆ।
ਹਾਂ, ਤੇ ਇੰਨਾ ਭਾਰਾ ਹੁੰਦਾ ਇਹ ਸ਼ੇਰ, ਤੇ ਫੇਰ ਕਿ ਤਾਂਹੀਓ ਤੈਨੂੰ ਸ਼ੇਰ ਕਹਿੰਦੇ ਆ। ਸਫੇਦ ਬਾਘ, ਵਾਈਟ tiger, ਉਹ ਸੀ ਸਾਹਮਣੇ, ਤੁਸੀਂ ਵੇਖ ਸਕਦੇ ਹੋ ਧਾਰੀਦਾਰ। ਇਹੀ ਰੋਮਾਂਚ ਵਾਲੀ ਗੱਲ ਹੋ ਜਾਂਦੀ ਹੈ ਕਿ ਸਫੇਦ ਆ ਇਹ। 1951 ਦੇ ਵਿੱਚ ਮੱਧ ਪ੍ਰਦੇਸ਼ ਦੇ ਰੀਵਾ ਦੇ ਜੰਗਲਾਂ ਦੇ ਵਿੱਚ ਇਹਨੂੰ ਪਹਿਲੀ ਵਾਰੀ ਫੜਿਆ ਗਿਆ ਸੀਗਾ। ਬਹੁਤ ਦੁਰਲੱਭ ਆ, ਰੇਅਰ ਪਾਏ ਜਾਂਦੇ ਆ, ਬਹੁਤ ਘੱਟ ਪਾਏ ਜਾਂਦੇ ਆ। ਤੇ ਇਹਦਾ weight ਹੁੰਦਾ 170 ਤੋਂ 230 ਕਿਲੋਗ੍ਰਾਮ ਤੱਕ ਦਾ weight ਹੋ ਜਾਂਦਾ। ਜਿਹੜੀ ਏਜ ਆ 16 ਤੋਂ 18 ਸਾਲ ਤੱਕ ਹੀ ਜਿਉਂਦਾ, ਪਰ ਚੜ੍ਹਾਈ 'ਚ ਜਿਉਂਦਾ ਜਿੰਨਾ ਵੀ ਜਿਉਂਦਾ। ਧਾਰੀਆਂ ਉਹਦੇ ਪੂਛ ਹਿਲਾਉਂਦੇ ਦਿਸਦਾ ਨਾ ਇਕੱਲਾ। ਹਾਂ, ਕੋਸ਼ਿਸ਼ ਕਰਾਂਗੇ ਜੇ ਉੱਠ ਖੜਿਆ ਤਾਂ ਤੁਹਾਨੂੰ ਉੱਤੇ ਸੀਨ ਲਾ ਕੇ ਦਿਖਾ ਦਿਆਂਗੇ। ਤੇ ਕਾਫੀ ਰੇਅਰ ਪਾਇਆ ਜਾਂਦਾ ਵਾ ਸਫੇਦ ਬਾਘ, ਮਤਲਬ ਆਹ ਦੇਖ ਸਕਦੇ ਹੋ ਅਲੋਪ ਹੋਣ ਦੇ ਕਿਨਾਰੇ ਹੀ ਆ, ਪਰ ਫਿਰ ਵੀ ਜਿਉਂਦਾ, ਕਹਿ ਸਕਦੇ ਕਿ ਥੋੜ੍ਹੇ ਹੈਗੇ ਆ ਹਜੇ। ਇਹ ਸਪੀਡ, ਟੌਪ ਸਪੀਡ 96 ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਚੱਲਦਾ ਵਾ। 96 ਕਿਲੋਮੀਟਰ ਬਹੁਤ ਹੋ ਜਾਂਦਾ, ਪਲੈਟੀਨਾ ਡੋਲਣ ਲੱਗ ਜਾਂਦਾ ਕਿ ਨਹੀਂ? 96 ਦਾ ਅੱਵਲ ਤਾਂ ਜਾਂਦਾ ਹੀ ਨਹੀਂ ਪਲੈਟੀਨਾ, ਜੇ ਚਲੇ ਜੀ ਜਾਵੇ ਤਾਂ ਫਿਰ ਉਦੋਂ ਗਾਂਹ ਫਿਰ ਕਦੇ ਵੀ ਨਹੀਂ ਜਾਂਦਾ। ਤੇ ਉਹ ਦੇਖ ਸਕਦੇ ਹੋ ਵਾਈਟ tiger ਕਹਿੰਦੇ ਆ ਇਹਨੂੰ, ਸਫੇਦ ਬਾਘ ਕਹਿ ਦਿੰਦੇ ਆ ਜਿਹਨੂੰ। ਕਮਾਲ ਹੀ ਆ ਨਾ, ਬਹੁਤ ਖੂਬਸੂਰਤ। ਕਿਵੇਂ ਆ? ਰਾਇਲ ਬੰਗਾਲ tiger ਉਹ ਫਿਰਦਾ। ਇਹ ਭਾਰਤ ਦਾ ਰਾਸ਼ਟਰੀ ਪਸ਼ੂ ਬਾਘ ਆ। ਕਿਸੇ ਸਮੇਂ ਜਿਹੜੀਆਂ 8 ਬਾਘਾਂ ਦੀਆਂ ਨਸਲਾਂ ਪਾਈਆਂ ਜਾਂਦੀਆਂ ਸੀ, ਉਹਨਾਂ 'ਚੋਂ ਇੱਕ ਆ ਇਹ। ਇਹਨਾਂ 'ਚੋਂ 3 ਅਲੋਪ ਹੋ ਚੁੱਕੀਆਂ ਤੇ ਕੁਛ ਕੀ ਬਚੀਆਂ ਵਾ। ਆਹ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਧਾਰੀਆਂ ਤੇ ਤੰਦਰੁਸਤ ਵੀ ਪੂਰਾ ਵਾ। ਇਹ ਇਕਾਂਤ 'ਚ ਰਹਿਣਾ ਪਸੰਦ ਕਰਦਾ। ਇਹ ਜੋੜਾ ਉਦੋਂ ਹੀ ਬਣਾਉਣਾ ਵਾ ਜਦੋਂ ਬੱਚੇ ਪੈਦਾ ਕਰਨੇ ਆ।
ਤੇ ਇਹਦੀ ਉਮਰ ਜਿਹੜੀ ਹੁੰਦੀ ਆ, ਦੱਸੀ ਜਾਂਦੀ ਆ ਵੀ 18 ਤੋਂ 20 ਸਾਲ ਹੀ ਉਮਰ ਹੁੰਦੀ ਆ ਇਹਦੀ। ਤੇ 96 ਦੀ ਸਪੀਡ ਤੇ ਭੱਜਦਾ ਇਹ ਵੀ, ਤੇ weight ਦਾ ਤਕਰੀਬਨ 3 ਕੁਆਂਟਲ ਦੇ ਨੇੜੇ ਤੇੜੇ ਹੁੰਦਾ ਵਾ। ਤੇ ਦਹਾੜ ਇਹਦੀ ਪੂਰੀ ਆ, ਹਨਾ। ਇਹ ਤਾਂ ਫਿਰ ਵੀ ਅੰਦਰ ਆ, ਜੇ ਆਜ਼ਾਦੀ ਦੇ ਤੌਰ ਤੇ ਰਹਿੰਦਾ ਹੋਵੇ ਤਾਂ ਉਦੋਂ ਫਿਰ ਕਿੰਨਾ ਹੀ ਕਮਾਲ ਹੋਵੇ। ਤੇ ਸੂਰ, ਜੰਗਲੀ ਸੂਰ, ਹਿਰਨ, ਮਿਰਗ, ਇਹ ਇਹਦੇ ਖਾਸ ਤੌਰ ਤੇ ਫੂਡ ਹੁੰਦਾ, ਭੋਜਨ ਹੁੰਦਾ ਵਾ। ਤਾਂ ਇਹ ਦਿੱਲੀ ਦੇ ਵਿੱਚ ਸੀ, ਆਪਾਂ ਉੱਥੇ ਇਹਨੂੰ ਦੇਖ ਰਹੇ ਹਾਂ। ਕਮਾਲ ਹੀ ਆ ਯਾਰ, ਕਿੰਨੀ ਖੂਬਸੂਰਤੀ ਆ, ਕਮਾਲ। ਜਿਹੜਾ ਤੁਹਾਡੀ ਸਕਰੀਨ ਤੇ ਚੱਲ ਰਿਹਾ ਉਹ ਤੇਂਦੂਆ ਵਾ। ਬਹੁਤ ਫੁਰਤੀਲਾ ਜਾਨਵਰ ਆ ਇਹ, ਕਾਫੀ ਖੂਬਸੂਰਤ ਆ, ਧਾਰੀਆਂ ਚਟਾਕ ਤੁਹਾਨੂੰ ਨਜ਼ਰ ਆਉਣਗੇ। ਉਹ ਦੇਖ ਫਿਰਦਾ ਨਾ ਕਮਾਲ, ਬਸ ਸੁੱਤਾ ਪਿਆ ਵਾ, ਥੋੜਾ ਜਿਹਾ ਟਿਕਾ ਜਿਹਦੇ ਵਿੱਚ ਆ। ਆਹ ਦੇਖ ਸਕਦੇ ਹੋ। ਗੋਪੀ ਵੀਰੇ, ਨੇੜੇ ਕਰਕੇ ਦਿਖਾਇਓ। ਆਹ ਦੇ, ਉਹ ਦੇ ਫਿਰਦਾ ਨਾ ਕਮਾਲ। ਤੇ ਦੱਸਦੇ ਆ ਵੀ ਇਹ ਤੁਹਾਡੇ ਸਕਰੀਨ ਤੇ ਦਿਸ ਹੀ ਰਿਹਾ ਤੁਹਾਨੂੰ ਵੀ ਇਹ ਪੰਜ ਜਾਨਵਰ ਵੀ ਕਮਾਲ ਹੀ, ਇਹ ਹਿਰਨ ਵਗੈਰਾ ਖਾਂਦਾ ਵਾ, ਤਕੜਾ ਵਾ ਜਾਨਵਰ ਇਹ। ਐ ਨਹੀਂ ਆ ਗੱਲ ਵੀ ਮਾੜਾ ਮੋਟਾ ਹੀ ਆ, ਤਕੜਾ ਪੂਰਾ ਜਾਨਵਰ। ਇਹਦੀ ਉਮਰ ਹੁੰਦੀ ਆ 20 ਕੁ ਸਾਲਾਂ ਦੀ ਤੇ weight ਹੁੰਦਾ ਵਾ 40 ਕਿਲੋ ਤੋਂ ਲੈ ਕੇ 90 ਕਿਲੋ ਤੱਕ, ਤੇ 45 ਕਿਲੋਮੀਟਰ ਹਿਸਾਬ ਨਾਲ ਪ੍ਰਤੀ ਘੰਟੇ ਦੇ ਹਿਸਾਬ ਨਾਲ ਇਹ ਭੱਜਦਾ ਵਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਲਚਕੀਲਾ ਜਿਹਾ ਬਹੁਤ ਹੁੰਦਾ ਵਾ। ਤੇ ਇਹਨੂੰ ਕਹਿ ਦਿੰਦੇ ਆ, ਇਹਨੂੰ ਕੀ ਕਹਿੰਦੇ ਹੁੰਦੇ, ਤੇਂਦੂਆ। ਇਹ ਤੇਂਦੂਆ ਤੁਸੀਂ ਵੇਖ ਰਹੇ ਹੋ ਇਸ ਵਕਤ। ਉਹ ਸ਼ੁਤਰਮੁਰਗ ਆ, ਇਹ ਸ਼ੇਰ ਤੱਕ ਨੂੰ ਵੀ ਮਾਰਨ ਦੀ ਸ਼ਕਤੀ ਰੱਖਦੇ ਆ। ਮਤਲਬ ਜਦੋਂ ਇਹ ਆਪਦੇ ਬੱਚਿਆਂ ਦੀ ਰੱਖਿਆ ਕਰਦੇ ਤਾਂ ਦੱਸਦੇ ਆ ਵੀ ਇਹ ਸ਼ੇਰ ਤੱਕ ਨੂੰ ਵੀ ਖਤਮ ਕਰ ਸਕਦੇ ਆ, ਐਡੇ ਤਕੜੇ ਆ। ਇਹ ਸਭ ਤੋਂ ਵੱਡੇ ਅੰਡੇ ਦੇਣ ਵਾਲੇ ਪੰਛੀ ਆ ਇਹ ਤੁਹਾਡੇ ਸਾਹਮਣੇ। ਸ਼ੁਤਰਮੁਰਗ ਕਹਿੰਦੇ ਆ ਇਹਨਾਂ ਨੂੰ। ਤੇ ਤਕਰੀਬਨ 70 ਕਿਲੋਮੀਟਰ ਤੱਕ ਦੀ ਰਫ਼ਤਾਰ ਨਾਲ ਭੱਜ ਵੀ ਸਕਦੇ ਆ, ਐਡਾ ਵੱਡਾ ਸਰੀਰ ਲੈ ਕੇ। ਆ ਓਨੀ ਜੀ ਤੁਹਾਡੇ ਉੱਤੇ ਤੁਹਾਨੂੰ ਦਿਸਦੀ ਹੋਊਗੀ ਕਾਲੀ ਕਾਲੀ ਜੀ। ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਸ਼ੇਰ ਕੋਈ ਵੱਡਾ ਜਾਨਵਰ ਆਉਂਦਾ ਦੇਖ ਕੇ ਉਹਨਾਂ ਨੂੰ ਦੂਰੋਂ ਹੀ ਭਾਫ ਲੈਂਦੇ ਆ ਵੀ ਹੁਣ ਕੋਈ ਖਤਰਨਾਕ ਜਾਨਵਰ ਆਉਂਦਾ ਵਾ। ਇਹਦਾ ਅੰਦਾਜ਼ਾ ਇਹ ਦੂਰੋਂ ਹੀ ਲਾ ਲੈਂਦੇ ਆ, ਐਡੀ ਵੱਡੀ ਚੀਜ਼ ਆ ਇਹ। ਤੇ ਬਹੁਤ ਖੂਬਸੂਰਤ ਆ, ਲੱਤਾਂ ਦੇਖੋ, ਧੌਣ ਦੇਖੋ ਕਿੱਡੀ ਲਚਕਦਾਰ ਆ, ਰਜਾਈ ਜੀ ਲੈ ਕੇ ਤੁਰੇ ਫਿਰਦੇ ਆ। ਇਹਨਾਂ ਦੇ ਨਿੱਕੇ ਨਿੱਕੇ ਬੱਚੇ ਜੇ ਬਹੁਤ ਹੀ ਨਿੱਕੇ ਜਿਹੇ ਹੁੰਦੇ ਆ, ਤਾਂ ਤੁਸੀਂ ਦੇਖ ਸਕਦੇ ਹੋ ਸ਼ੇਰ ਤੱਕ ਨੂੰ ਵੀ ਖਤਮ ਕਰਨ ਦੀ ਸ਼ਮਤਾ ਰੱਖਦੇ ਆ। ਜਦੋਂ ਕਾਰਨ ਕਦੋਂ? ਜਦੋਂ ਇਹਨਾਂ ਦੇ ਬੱਚਿਆਂ ਉੱਤੇ ਉਹ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਕੋਈ ਵੱਡਾ ਜਾਨਵਰ। ਇਹੋ ਜਿਹੇ ਜਾਨਵਰ ਆ ਇਹ, ਇੰਨੇ ਖਤਰਨਾਕ ਤੇ ਤਕੜੇ, ਆਪਦੇ ਆਪ ਹੀ ਇਹਨਾਂ ਦੇ ਵਿੱਚ ਪਾਵਰ ਬਣ ਜਾਂਦੀ ਆ। ਸੋ ਦਰਸ਼ਕੋ, ਧੰਨਵਾਦ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਇਹ ਸੀ ਦਿੱਲੀ ਦਾ ਚਿੜੀਆ ਘਰ, ਦਿੱਲੀ ਦੇ ਵਿੱਚ ਪੁਰਾਣੇ ਕਿਲੇ ਦੇ ਕੋਲ ਉਹ ਫਿਲਮਾ ਲਿਆ। ਤੇ ਤੁਸੀਂ ਇਹਦੀ full video Harbhej Sidhu channel YouTube, Facebook ਤੇ ਦੇਖ ਸਕਦੇ ਹੋ। ਇੰਸਟਾਗ੍ਰਾਮ ਦੇ ਉੱਤੇ ਵੀ ਆਪਾਂ ਹੈਗੇ ਆ, ਉੱਥੇ ਵੀ ਤੁਸੀਂ ਵੇਖ ਸਕਦੇ ਹੋ। 80 ਕੁ ਰੁਪਈਏ ਟਿਕਟ ਆ। ਜ਼ਰੂਰ ਦਿੱਲੀ ਆਏ ਹੋ ਤਾਂ ਕਦੇ ਇਹਨੂੰ ਜ਼ਰੂਰ ਵੇਖ ਕੇ ਜਾਇਓ। ਅਸੀਂ ਗੱਡੀ ਹੋਟਲ ਚ ਲਾ ਕੇ ਆਟੋ ਜਿਹਾ ਲੈ ਲਿਆ ਸੀਗਾ ਤੇ ਇੱਥੇ ਪਹੁੰਚ ਗਏ ਹਾਂ। ਧੰਨਵਾਦ, ਮਿਹਰਬਾਨੀ।